ਮੋਟਰਸਾਈਕਲ ਤੇ ਪਿਕਅਪ ਗੱਡੀ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੂਸਰਾ ਜਣਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ ਹੁਣ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਸਮਰਾਲਾ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਵੱਡਾ ਸੜਕ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਮੋਟਰਸਾਈਕਲ ਤੇ ਪਿਕਅਪ ਗੱਡੀ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਮੋਟਰਸਾਈਕਲ ਤੇ ਸਵਾਰ ਪਿਤਾ ਤੇ ਪੁੱਤਰ ਕਿਸੇ ਕੰਮ ਦੇ ਲਈ ਜਾ ਰਹੇ ਸਨ, ਉਹਨਾਂ ਦੇ ਨਾਲ ਇਹ ਸੜਕ ਹਾਦਸਾ ਵਾਪਰ ਗਿਆ ਤੇ ਮੋਟਰਸਾਈਕਲ ਤੇ ਸਵਾਰ ਉਹ ਦੋਨਾਂ ਦੇ ਵਿੱਚੋਂ ਪਿਓ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਪੁੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ ਹੁਣ ਸਮਰਾਲਾ ਦੇ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਉੱਥੇ ਉਸ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਹੋਇਆਂ ਲੁਧਿਆਣਾ ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ। ਪੀੜਤ ਪਰਿਵਾਰ ਦੇ ਵੱਲੋਂ ਮ੍ਰਿਤਕ ਬਲਜੀਤ ਸਿੰਘ ਦੀ ਮੌਤ ਦਾ ਕਾਰਨ ਦੇਰੀ ਨਾਲ ਐਂਬੂਲੈਂਸ ਦਾ ਹਸਪਤਾਲ ਦੇ ਵਿੱਚ ਆਉਣਾ ਦੱਸਿਆ ਜਾ ਰਿਹਾ ਹੈ। ਪੀੜਤ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਜੇਕਰ ਹਸਪਤਾਲ ਦੇ ਵਿੱਚ ਐਂਬੂਲੈਂਸ ਸਮੇਂ ਤੇ ਹਾਜ਼ਰ ਹੁੰਦੀ ਤਾਂ ਮ੍ਰਿਤਕ ਬਲਜੀਤ ਸਿੰਘ ਦੀ ਜਾਨ ਬਚ ਜਾਣੀ ਸੀ। ਸਿਵਲ ਹਸਪਤਾਲ ਦੇ ਵਿੱਚ ਪੀੜਤ ਪਰਿਵਾਰ ਦੇ ਵੱਲੋਂ ਐਂਬੂਲੈਂਸ ਚਾਲਕ ਦੇ ਨਾਲ ਹੰਗਾਮਾ ਵੀ ਕੀਤਾ ਜਾ ਰਿਹਾ ਹੈ। ਘਟਨਾ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਸਮਰਾਲਾ ਦੇ ਤਰਫ ਤੋਂ ਸਾਈਡ ਤੋਂ ਆ ਰਹੀ ਇੱਕ ਮਹਿੰਦਰਾ ਪਿਕਅਪ ਗੱਡੀ ਦੇ ਵਿੱਚ ਚਾਰ ਵਿਅਕਤੀ ਸਵਾਰ ਸਨ ਤੇ ਤੇਜ਼ ਰਫ਼ਤਾਰ ਦੇ ਵਿੱਚ ਉਹ ਗੱਡੀ ਚਲਾ ਰਹੇ ਸਨ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਸਨ ਤੇ ਉਹਨਾਂ ਨੇ ਇਸ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ। ਹਾਲਾਂਕਿ ਇਸ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਦੋ ਵਿਅਕਤੀਆਂ ਚੋਂ ਇੱਕ ਦੀ ਮੌਤ ਹੋ ਗਈ ਹੈ, ਜਦਕਿ ਦੂਸਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿੰਦਰਾ ਪਿਕਅਪ ਗੱਡੀ ਦੀ ਗਲਤੀ ਹੈ, ਜੋ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਸੀ, ਉਹ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਸੀ। ਹਾਲਾਂਕਿ ਉਹਨਾਂ ਦੀ ਗਲਤੀ ਕੱਢੀ ਜਾ ਰਹੀ ਹੈ, ਪਰ ਇਸ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਲੋਕਾਂ ਨੂੰ ਇਸ ਦਾ ਭੁਗਤਾਨ ਕਰਨਾ ਪਿਆ, ਕਿਉਂਕਿ ਉਹਨਾਂ ਦੇ ਵਿੱਚੋਂ ਇੱਕ ਜਾਣੇ ਦੀ ਮੌਤ ਹੋ ਗਈ ਹੈ।
ਸਾਡੇ ਅੱਜ ਪਿੰਡ ਵਾਲਿਆਂ ਤੋਂ ਸਾਡੇ ਚਾਚਾ ਜੀ ਉਹ ਲੱਗਦੇ ਨੇ, ਉਹ ਆਪਣੇ ਬੇਟੇ ਦੇ ਨਾਲ ਸਮਰਾਲੇ ਆਉਂਦੇ ਸੀਗੇ, ਰਸਤੇ 'ਚ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਅਸੀਂ ਲੈ ਕੇ ਆਏ ਸੀਗੇ।
ਆਪਣੇ ਕਿੰਨੀ ਕੀ ਉਮਰ ਸੀਗੀ ਦੋਨਾਂ ਦੀ?
ਲੜਕੇ ਦੀ ਹੋ ਗਈ 25 26 ਕੁ ਸਾਲ, 25 ਕੁ ਸਾਲ ਤੇ ਫਾਦਰ ਸਾਹਿਬ ਦੀ 50 52 ਕੁ ਸਾਲ ਸੀਗੀ।
ਜਿਹੜਾ ਲੜਕਾ ਸੀਗਾ ਵਿਆਹਿਆ ਹੋਇਆ ਸੀਗਾ ਜੀ?
ਨਹੀਂ, ਅਨਮੈਰਿਡ।
ਤੇ ਕੰਡੀਸ਼ਨ ਕੀ ਹੈ?
ਫਾਦਰ ਸਾਹਿਬ ਦੇ ਤਾਂ ਉਹਨਾਂ ਦੀ ਡੈਥ ਹੋ ਚੁੱਕੀ ਆ, ਉਹ ਵੀ ਇਹਨਾਂ ਦੇ ਸਟਾਫ ਦੀ ਵਜ੍ਹਾ ਕਰਕੇ, ਇਹਨਾਂ ਦੇ ਜਿਹੜੇ ਐਂਬੂਲੈਂਸਾਂ ਕਰਕੇ 1 ਘੰਟਾ ਵੇਟ ਕੀਤੀ ਅਸੀਂ, ਕੋਈ ਐਂਬੂਲੈਂਸ ਨਹੀਂ ਸਾਡੇ ਕੋਲ ਪਹੁੰਚੀ, ਪੂਰੇ 1.5 ਘੰਟੇ ਬਾਅਦ ਪਹੁੰਚੀ ਆ, ਉਹ ਵੀ ਮਾਛੀਵਾੜੇ ਤੋਂ ਆਈ ਹੈ।
ਉਹ ਵੀ ਮਾਛੋੜੇ।
ਇਹਨਾਂ ਦੀਆਂ ਆਹ ਖੜੀਆਂ ਨੇ ਐਂਬੂਲੈਂਸਾਂ, ਉਹਨਾਂ ਦੇ ਸਾਨੂੰ ਕਹਿੰਦੇ ਕੋਈ ਸਾਡੇ ਕੋਲ ਇੱਥੇ ਐਂਬੂਲੈਂਸ ਨਹੀਂ ਹੈਗੀ, ਤੇ ਉਹ 1.5 ਘੰਟੇ ਬਾਅਦ ਆ ਕੇ ਜਦ ਤੱਕ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਤੇ ਲੜਕਾ ਵੀ ਸੀਰੀਅਸ ਆ, ਉਹਨੂੰ ਰੈਫਰ ਕਰਤਾ ਇੱਥੋਂ।
ਸਾਨੂੰ ਕਹਿੰਦੇ ਹੈ ਨਹੀਂ, ਜੇ ਲੈ ਕੇ ਜਾਣਗੇ ਫਿਰ
ਕੀ ਕਾਰਨ ਕੀ ਦੱਸਿਆ ਵੀ ਐਂਬੂਲੈਂਸ ਕਿਉਂ ਨਹੀਂ ਹੈਗੀ?
ਉਹ ਕਹਿੰਦੇ ਸਾਡੇ ਕੋਲ ਐਂਬੂਲੈਂਸ ਹੈ ਉਹ ਨਹੀਂ, ਇਹਦਾ ਅਸੀਂ ਇੱਧਰ ਪਾਣੀ ਪੀਣ ਆਏ, ਸਾਨੂੰ ਤਾਂ ਪਤਾ ਲੱਗਿਆ ਵੀ ਇੱਥੇ 3 ਐਂਬੂਲੈਂਸਾਂ ਖੜੀਆਂ ਨੇ ਇਹਨਾਂ ਦੀਆਂ।
ਫਿਰ ਉਹਨੂੰ ਕਹਿੰਦੇ ਪ੍ਰਾਈਵੇਟ ਲੈ ਕੇ ਆਓ ਜੀ।
ਤੇ ਉਹ ਕਹਿੰਦੇ ਆਪਣੀ ਪ੍ਰਾਈਵੇਟ ਲਿਆਓ ਵੀ ਸਾਡੇ ਕੋਲ ਐਂਬੂਲੈਂਸ ਨਹੀਂ ਹੈਗੀ।
ਉਹ ਪ੍ਰਾਈਵੇਟ ਸਮਰਾਲੇ 'ਚ ਦੋ ਨੇ, ਉਹ ਦੋਨੇ ਬਾਹਰ ਗਈਆਂ ਹੋਈਆਂ ਸੀਗੀਆਂ ਦੋਨਾਂ।
108 ਵਾਲੇ ਡਰਾਈਵਰ ਨਾਲ ਵੀ ਤੁਹਾਡੀ ਹੱਥੋਂ ਪਾਈ ਹੋਈ ਆ, ਕੀ ਗੱਲ ਸੀਗੀ ਉੱਥੇ?
ਉਹ ਕਹਿੰਦਾ ਵੀ ਲੇਟ ਹੋ ਚੁੱਕਿਆ ਡੇਢ ਘੰਟਾ ਆਉਣ ਵਾਸਤੇ। ਅਸੀਂ ਕਿਹਾ ਉਹਨੂੰ ਕੋਈ ਨਜ਼ਦੀਕੀ ਹਸਪਤਾਲ ਵਧੀਆ ਲੈ ਜਾਓ, ਫੋਰਟਿਸ ਅਸੀਂ ਕਿਹਾ ਜੀ। ਉਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਇਹਨੂੰ ਨਜ਼ਦੀਕੀ ਛੇਤੀ ਤੋਂ ਛੇਤੀ ਇਹਨੂੰ ਟਰੀਟਮੈਂਟ ਚਾਹੀਦਾ। ਉਹਦੇ ਕਰਕੇ ਅਸੀਂ ਕਿਹਾ ਜੀ ਤੂੰ ਫੋਰਟਿਸ ਲੈ ਜਾ। ਉਹ ਕਹਿੰਦਾ ਫੋਰਟਿਸ ਨਹੀਂ ਜਾ ਸਕਦਾ, ਅਸੀਂ ਜਾ ਸਕਦੇ ਹਾਂ ਸਰਕਾਰੀ 'ਚ। ਅਸੀਂ ਕਿਹਾ ਸਾਡਾ ਬੱਚਾ ਮਰ ਰਿਹਾ ਤੇ ਤੁਹਾਨੂੰ ਹੁਣ ਸਰਕਾਰੀ ਪਈ ਹੈ ਕਿ ਪ੍ਰਾਈਵੇਟ? ਤੁਸੀਂ ਪੇਸ਼ੈਂਟ ਬਚਾਓ ਸਾਡਾ। ਉਹਦੇ ਕਰਕੇ ਥੋੜ੍ਹੀ ਜਿਹੀ ਉਹਦੇ ਨਾਲ ਹੱਥੋਂ ਪਾਈ ਹੋਈ।
ਐਕਸੀਡੈਂਟ ਕਿੱਥੇ ਕੁ ਨੂੰ ਹੋਇਆ ਜੀ?
ਐਕਸੀਡੈਂਟ ਬਾਲਿਆਂ ਤੋਂ ਮਾਛੀਵਾੜਾ ਰੋਡ ਦੇ, ਸਮਰਾਲਾ ਤੋਂ ਮਾਛੀਵਾੜਾ ਰੋਡ ਦੇ ਮਾਲਵਾ ਟਾਇਰ ਦੇ ਕੋਲ ਹੋਇਆ ਸੀ।
ਕਿਸ ਚੀਜ਼ ਨਾਲ ਹੋਇਆ ਐਕਸੀਡੈਂਟ?
ਪਿਕਅਪ ਦੇ ਨਾਲ ਹੋਇਆ।
ਇਹ ਕਿੱਥੋਂ ਆ ਕਿੱਥੇ ਰਹੇ ਸੀਗੇ, ਜਾਣਾ ਕਿੱਥੇ ਸੀ ਇਹਨਾਂ
ਇਹ ਪਿੰਡ ਤੋਂ ਦਵਾਈ ਲੈਣ ਸਮਰਾਲੇ ਸ਼ਹਿਰ ਆ ਰਹੇ ਸੀਗੇ।
ਪਿੰਡ ਤੋਂ ਦਵਾਈ ਲੈਣ ਆ ਰਹੇ।
ਪਿਕਅਪ ਵਾਲਾ ਫੜ ਲਿਆ ਜੀ?
ਪਿਕਅਪ ਹਾਂਜੀ, ਕਸਟਡੀ 'ਚ ਪੁਲਿਸ ਵਾਲਿਆਂ ਦੇ, ਉਹਨਾਂ ਦਾ ਮੁਲਾਜ਼ਾ ਕਰਾ ਰਹੇ ਨੇ, ਉਸ ਤੋਂ ਬਾਅਦ ਪਤਾ ਲੱਗੇਗਾ।
ਸਮਾਜ ਸੇਵੀ ਤੌਰ ਤੇ ਮੈਂ ਇੱਥੇ ਪਹੁੰਚਿਆ ਸੀਗਾ, ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਇਲਾਕੇ 'ਚ ਬਹੁਤ ਵੱਡਾ ਭਾਰੀ ਐਕਸੀਡੈਂਟ ਹੋਇਆ ਪਿਓ ਪੁੱਤਾਂ ਦਾ, ਦੋਹਾਂ ਦਾ। ਪਰ ਇਹ ਦੇਖ ਕੇ ਬੜਾ ਦੁੱਖ ਹੋਇਆ। 108 ਐਂਬੂਲੈਂਸ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਅੱਧਾ ਘੰਟਾ ਸਾਤੋਂ ਸਵਾਲ ਪੁੱਛੇ, ਕਿਹਨੇ ਰੈਫਰ ਕੀਤਾ, ਕੀ ਨਾਂ ਹੈ ਜੀ, ਕੀ ਆ ਜੀ, ਕੀ ਉਹ ਜੀ। ਫਿਰ ਆਉਂਦਿਆਂ ਨੂੰ ਉਹਨਾਂ ਨੇ ਘੱਟੋ ਘੱਟ ਘੰਟਾ ਲਾਤਾ। ਘੰਟਾ ਲਾਉਣ ਤੋਂ ਬਾਅਦ ਇੱਥੇ ਡਾਕਟਰ ਕਹਿੰਦਾ ਵੀ ਜ਼ਿਆਦਾ ਸੀਰੀਅਸ ਹੈ, ਕੋਈ ਨਜ਼ਦੀਕੀ ਹਸਪਤਾਲ ਜਿਵੇਂ 40 ਜਾਂ 40 ਦੇ ਵਿੱਚ ਲੈ ਜਾਓ। ਕਹਿੰਦਾ ਜੀ ਉੱਥੇ ਨਹੀਂ ਲੈ ਕੇ ਜਾਣਾ, ਤੁਸੀਂ ਆਪਣਾ ਮਰੀਜ਼ ਲਾ ਲਓ। ਕੀ ਬੰਦਿਆਂ ਦੀ ਜਾਨ ਮਾਰਨ ਵਾਸਤੇ, ਬੰਦਿਆਂ ਨੂੰ ਖਤਮ ਕਰਨ ਵਾਸਤੇ ਐਂਬੂਲੈਂਸਾਂ ਲਾਈਆਂ ਨੇ ਸਰਕਾਰਾਂ ਨੇ?
ਉੱਥੇ ਨਾ ਲੈ ਕੇ ਜਾਣ ਦਾ ਕਾਰਨ ਕੀ ਸੀ?
ਉਹ ਕਹਿੰਦਾ ਜੀ ਅਸੀਂ ਤਾਂ ਸਰਕਾਰੀ ਚ ਲੈ ਕੇ ਜਾਵਾਂਗੇ ਜੀ, ਜਿਵੇਂ PGI ਇਹ ਸਰਕਾਰੀ ਐਂਬੂਲੈਂਸ ਹੈ। ਫਿਰ ਬੰਦੇ ਦੀ ਜਾਨ ਤਾਂ ਕੋਈ ਮਤਲਬ ਨਹੀਂਗਾ। ਨਹੀਂ, ਪ੍ਰਾਈਵੇਟ ਕਿੱਥੋਂ ਲੈ ਕੇ ਆਈ ਅਸੀਂ?
ਪ੍ਰਾਈਵੇਟ ਫੋਨ ਕਰਿਆ, ਦੋਨੇ ਗਈਆਂ ਹੋਈਆਂ ਨੇ।
ਪ੍ਰਾਈਵੇਟ ਦੋਹਾਂ ਨੂੰ ਕੀਤਾ ਫੋਨ ਉਹ ਹੈ। ਤੇ ਇੱਥੇ ਸਮਰਾਲੇ ਦੇ ਵਿੱਚ ਆਪਣੇ ਭਾਈ ਉੱਥੇ ਹਰਿੰਦਰ ਸਿੰਘ ਨਾਵਾ ਸੀਗੇ ਤੇ ਜਿਹੜੇ ਐਮਪੀ ਸੀਗੇ ਮੌਜੂਦਾ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਇੱਥੇ ਦਿੱਤੀ ਹੋਈ ਹੈ ਕਿ ਐਂਬੂਲੈਂਸ। ਉਹ ਸਿਰਫ ਸਮਾਨ ਢੋਣ ਵਾਸਤੇ ਹੀ ਆ, ਉਹਦੇ ਲਈ ਡਰਾਈਵਰ ਹੈ ਨਹੀਂਗਾ। ਤੇ ਜੇ ਬੰਦਿਆਂ ਦੀ ਜਾਨ ਬਚਾਉਣ ਵਾਸਤੇ ਨਹੀਂ ਅਸੀਂ ਇਹ ਉਪਰਾਲੇ ਕਰ ਸਕਦੇ, ਲਾਹਨਤ ਹੈ ਇਹੋ ਜਿਹੇ ਸਰਕਾਰਾਂ ਦੇ, ਲਾਹਨਤ ਹੈ ਇਹੋ ਜਿਹੇ ਪ੍ਰਸ਼ਾਸਨ ਦੇ ਯਾਰ।
ਬਾਬਾ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਨੇ, ਕਿੱਥੇ ਦੇ ਰਹਿਣੇ ਵਾਲੇ ਨੇ?
ਵੀਰੇ, ਸਾਡੇ ਹੀ ਭਰਾ ਨੇ, ਬਾਲਿਓ ਦੇ ਨੇ ਭਰਾ ਨੇ, ਗੁਰਸਿੱਖ ਭਰਾ ਨੇ। ਇੱਕ ਪਾਸਿਓਂ ਐਕਸੀਡੈਂਟ ਆ, ਇਧਰੋਂ ਆ ਰਹੇ ਸੀਗੇ ਉਹ ਦਵਾਈ ਦਵਾਉਣ ਵਾਸਤੇ ਵੀਰ ਨੂੰ ਸਾਡੇ ਨੂੰ, ਉਹਦਾ ਬੀਪੀ ਘਟਿਆ ਹੋਇਆ ਸੀ, ਤੇ ਦੂਏ ਪਾਸੋਂ ਇਧਰੋਂ ਜਾ ਕੇ ਬਲੈਰੋ ਵਾਲਿਆਂ ਨੇ ਚੱਕਿਆ।
ਪਿਓ ਪੁੱਤ ਸੀ ਦੋਨੇ ਜੀ?
ਪਿਓ ਪੁੱਤ ਸੀਗੇ।
ਕਿੰਨੀ ਕੀ ਉਮਰ ਸੀਗੀ ਉਹਨਾਂ ਦੀ?
ਹੈਂ? ਪਿਓ ਦੀ ਡੈਥ ਹੋ ਚੁੱਕੀ ਆ ਤੇ ਬੇਟਾ ਜ਼ਿਆਦਾ ਸੀਰੀਅਸ ਹੈ। ਇਸ ਕਰਕੇ ਸਾਡੀ ਬੇਨਤੀ ਹੈ ਯਾਰ, ਇਸ ਤਰ੍ਹਾਂ ਮਾਰੋ ਨਾ ਲੋਕਾਂ ਨੂੰ। Punjab ਵਾਸੀਓ, Punjab ਸਰਕਾਰ ਇਹ ਮਾਰਨਾ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਵੀ ਇਹ ਬਚਾਏ ਜਾਣ। ਐਂਬੂਲੈਂਸਾਂ ਬਣਾਈਆਂ ਕਾਹਦੇ ਵਾਸਤੇ ਨੇ ਜੇ ਤੁਸੀਂ ਲੈ ਕੇ ਨਹੀਂ ਜਾਣਾ, ਲੈ ਕੇ ਤੁਰਨਾ ਨਹੀਂ ਕਿਸੇ ਨੂੰ।
ਐਕਸੀਡੈਂਟ ਕਿਹਦੇ ਨਾਲ ਹੋਇਆ ਜੀ?
ਐਕਸੀਡੈਂਟ ਬਲੈਰੋ ਨਾਲ ਹੋਇਆ ਜੀ, ਬਲੈਰੋ ਪਿਕਅਪ।
ਡਰਾਈਵਰ ਨੂੰ ਕਾਬੂ ਕਰ ਲਿਆ?
ਹਾਂਜੀ, ਕਾਬੂ ਕਰ ਲਈ। ਲੱਗਦਾ ਉਹਦਾ ਨਸ਼ਾ ਖਾਧਾ ਹੋਇਆ ਹੈ।
ਹੋਇਆ ਕਿੱਥੇ? ਬਾਲੇ?
ਹੋਇਆ ਵੀਰੇ, ਬਾਲਿਓ ਕੋਲੇ ਹੋਇਆ, ਬਾਲਿਓ ਦੇ ਉਰਲੇ ਪਾਸੇ।